ਦੇਖੋ, ਵੀਰ ਜੀ ਰਾਜੋਆਣਾ ਜੀ ਜਿਹੜੇ ਕਿ 28 ਸਾਲਾਂ ਤੋਂ ਜੇਲ੍ਹ 'ਚ ਬੰਦ ਨੇ, 17 ਸਾਲ ਫਾਂਸੀ ਚੱਕੀ 'ਚ ਹੋ ਗਏ, 12 ਸਾਲ ਬਾਅਦ ਵੀ ਅਪੀਲ ਦਾ ਫੈਸਲਾ ਨਹੀਂ। 28 ਸਾਲ ਜੇਲ੍ਹ 'ਚ ਬੰਦ ਹੋਣ ਤੋਂ ਬਾਅਦ ਵੀ ਜਦ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਫੈਸਲਾ ਹੋਣਾ ਕਿ ਨਹੀਂ ਹੋਣਾ, ਜਿਹੜੀ ਅਪੀਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਪਾਈ ਗਈ ਆ। ਤਕਰੀਬਨ 1 ਮਹੀਨਾ ਪਹਿਲਾਂ ਉਹਨਾਂ ਨੇ ਸਿੰਘ ਸਾਹਿਬ ਜੀ ਨੂੰ ਚਿੱਠੀ ਲਿਖੀ ਸੀ ਤੇ 1 ਮਹੀਨੇ 'ਚ ਤਕਰੀਬਨ 3 ਚਿੱਠੀਆਂ ਉਹਨਾਂ ਨੇ ਸਿੰਘ ਸਾਹਿਬ ਜੀ ਨੂੰ ਲਿਖੀਆਂ ਨੇ। ਅੱਜ ਵੀ ਜਿਹੜੀ ਚਿੱਠੀ ਆ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਨੂੰ ਲਿਖੀ ਆ। ਇਹਦੇ 'ਚ ਉਹਨਾਂ ਨੇ ਸਾਰਾ ਮਤਲਬ ਕਿ ਬਿਆਨ ਕੀਤਾ ਗਾ ਆਪਣਾ ਦਰਦ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਵੱਖ-ਵੱਖ ਸਮੇਂ ਤੇ ਭੁੱਖ ਹੜਤਾਲਾਂ ਕੀਤੀਆਂ ਤੇ ਅੱਜ ਮਤਲਬ 12 ਸਾਲ ਜਿਸ ਅਪੀਲ ਤੇ ਸਾਡੇ ਜਿਹੜੇ ਆਗੂ ਨੇ, ਸੰਸਥਾਵਾਂ ਦੇ ਆਗੂ, ਫੈਸਲਾ ਨਹੀਂ ਕਰਵਾ ਸਕੇ, ਤਾਂ ਹੋਰ ਉਹਨਾਂ ਦੇ ਕੋਲੇ ਕਿਹੜਾ ਰਸਤਾ ਬਚਦਾ ਹੈ? ਕਿਉਂਕਿ ਇੱਕ ਮੈਂ ਤੁਹਾਨੂੰ ਇਹ ਚੀਜ਼ ਦੱਸਾਂ, ਜਦ ਤੁਸੀਂ ਇਸ ਚਿੱਠੀ ਨੂੰ ਪੜ੍ਹੋਗੇ ਤੁਹਾਨੂੰ ਮਹਿਸੂਸ ਹੋਏਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਵੀਰ ਜੀ ਰਾਜੋਆਣਾ ਜੀ ਆਪਣੀਆਂ ਸੰਸਥਾਵਾਂ ਨੂੰ ਜਿਹੜੇ ਇੰਨਾ ਸਮਰਪਿਤ ਨੇ, ਪਰ ਅੱਜ ਐਉਂ ਲੱਗਦਾ ਕਿ ਇਸ ਚਿੱਠੀ ਨੂੰ ਪੜ੍ਹਨ ਤੋਂ ਬਾਅਦ ਕਿ ਜਿਵੇਂ ਵੀਰ ਜੀ ਰਾਜੋਆਣਾ ਜੀ ਨੂੰ ਆਪਣੀਆਂ ਸੰਸਥਾਵਾਂ ਦੇ ਆਗੂਆਂ ਤੇ ਅੱਜ ਭਰੋਸਾ ਨਹੀਂ ਰਿਹਾ।
ਕੀ ਕਹਿਣਾ ਚਾਹੁੰਦੇ ਨੇ ਚਿੱਠੀ ਰਾਹੀਂ ਉਹ ਕੀ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਮੰਗ ਕੀਤੀ?
ਜਥੇਦਾਰ ਸਾਹਿਬ ਜੀ ਤੋਂ ਵੀਰ ਜੀ ਰਾਜੋਆਣਾ ਜੀ ਨੇ ਇਹੀ ਮੰਗ ਕੀਤੀ ਹੈ ਕਿ ਸਿੰਘ ਸਾਹਿਬ ਜੀ, ਸਾਡੀਆਂ ਸੰਸਥਾਵਾਂ ਦੇ ਆਗੂ ਫੈਸਲਾ ਨਹੀਂ ਕਰਵਾ ਸਕੇ। ਇੱਕ ਚੀਜ਼ ਉਹਨਾਂ ਨੇ ਸ਼ਿਕਵਾ ਥੋੜਾ ਜਥੇਦਾਰ ਜੀ ਨਾਲ ਇਹ ਵੀ ਕੀਤਾ ਗਾ ਕਿ ਸਿੰਘ ਸਾਹਿਬ ਜੀ, ਤੁਹਾਡੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਤਾਂ ਜਾਰੀ ਕੀਤੇ ਗਏ ਇਸ ਅਪੀਲ ਪਾਉਣ ਦੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਉਹਨਾਂ ਦੇ ਜਵਾਬਦੇਹੀ ਤੈਅ ਨਹੀਂ ਕੀਤੀ ਗਈ। ਉਹਨਾਂ ਨੂੰ ਕਦੇ ਪੁੱਛਿਆ ਨਹੀਂ ਗਿਆ ਕਿ ਤੁਸੀਂ ਕਿਉਂ ਫੈਸਲਾ ਨਹੀਂ ਕਰਵਾਇਆ ਹੈਗਾ। ਫਿਰ ਵੀ ਉਹਨਾਂ ਨੇ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ, ਸਿੰਘ ਸਾਹਿਬ ਜੀ, ਕਿ ਮੇਰੀ ਜਿਹੜੀ ਇਹ ਅਪੀਲ ਆ ਉਸ ਨੂੰ ਵਾਪਸ ਲਿਆ ਜਾਵੇ ਤੇ ਫਿਰ ਮੈਂ ਇਸ ਭੁੱਖ ਹੜਤਾਲ ਨੂੰ ਵਾਪਸ ਲੈ ਲਵਾਂ।
ਬੀਬੀ ਨੇ ਸ਼੍ਰੋਮਣੀ ਅਕਾਲੀ ਦਲ ਵਫਦ ਵੀ ਗਿਆ ਜੀ ਐਸਜੀਪੀਸੀ ਪ੍ਰਧਾਨ ਤੇ, ਉਹਨਾਂ ਕਹਿੰਦੇ ਮਿਲਣ ਨਹੀਂ ਦਿੱਤਾ ਗਿਆ ਪਰਮਿਸ਼ਨ ਹੋਣ ਦੇ ਬਾਵਜੂਦ ਵੀ। ਤੁਹਾਨੂੰ ਕੀ ਲੱਗਦਾ ਹੈ ਕਿਉਂ ਨਹੀਂ ਅਜਿਹਾ ਹੋਣਾ ਚਾਹੀਦਾ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਆ, ਉਹਨਾਂ ਨੂੰ ਬਹੁਤ ਪਹਿਲਾਂ ਹੀ ਵੀਰ ਜੀ ਰਾਜੋਆਣਾ ਜੀ ਨਾਲ ਮੁਲਾਕਾਤ ਕਰਨੀ ਚਾਹੀਦੀ ਸੀਗੀ, ਕਿਉਂਕਿ ਵੀਰ ਜੀ ਰਾਜੋਆਣਾ ਜੀ ਸਾਡੇ ਵੱਲੋਂ ਬਹੁਤ ਪਹਿਲਾਂ ਹੀ ਪੋਸਟਾਂ ਪਾਈਆਂ ਗਈਆਂ ਸੀਗੀਆਂ ਕਿ ਉਹ ਇਸ ਮੁੱਦੇ ਤੇ ਸਾਰਿਆਂ ਨੂੰ, ਸੰਸਥਾਵਾਂ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ, ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਜੀ ਨੂੰ, ਸਾਰੀਆਂ ਸੰਸਥਾਵਾਂ ਨੂੰ ਇਹ ਕਿਹਾ ਗਿਆ ਸੀ ਕਿ ਵੀਰ ਜੀ ਰਾਜੋਆਣਾ ਜੀ ਨਾਲ ਇੰਨੀ ਵੱਡੀ ਬੇਇਨਸਾਫੀ ਹੋ ਰਹੀ ਹੈ ਤਾਂ ਉਸ ਬੇਇਨਸਾਫੀ ਦੇ ਖਿਲਾਫ ਤੁਸੀਂ, ਜੇ ਤੁਸੀਂ ਸਮਝਦੇ ਹੋ ਕਿ ਬੇਇਨਸਾਫੀ ਹੈ ਤਾਂ ਇਸ ਦੇ ਵਿਰੁੱਧ ਬੋਲੋ, ਪਰ ਕੋਈ ਵੀ ਬੋਲਣ ਲਈ ਤਿਆਰ ਨਹੀਂ ਸੀਗਾ, ਜਿਸ ਦਾ ਜ਼ਿਕਰ ਵੀਰ ਜੀ ਰਾਜੋਆਣਾ ਜੀ ਨੇ ਇਸ ਚਿੱਠੀ 'ਚ ਵੀ ਕੀਤਾ ਗਾ। ਤੇ ਅੱਜ ਜਦ ਵੀਰ ਜੀ ਰਾਜੋਆਣਾ ਜੀ ਨੇ ਭੁੱਖ ਹੜਤਾਲ ਰੱਖੀ ਹੈ ਤਾਂ ਵੀਰ ਜੀ ਰਾਜੋਆਣਾ ਜੀ ਨੂੰ ਐਂ ਲੱਗਦਾ ਕਿ ਜਿਹੜੀਆਂ ਵੀ ਕਾਰਵਾਈਆਂ ਹੋ ਰਹੀਆਂ ਨੇ ਉਹ ਰਾਜਨੀਤੀ ਦੀਆਂ ਘੁੰਮਣ ਘੇਰੀਆਂ ਹੀ ਨੇ, ਤੇ ਇਸ ਲਈ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜੀਆਂ ਇਹ ਰਸਮੀ ਕਾਰਵਾਈਆਂ ਹੋ ਰਹੀਆਂ ਨੇ, ਰਾਜਨੀਤੀ ਦੀਆਂ ਘੁੰਮਣ ਘੇਰੀਆਂ ਨੇ, ਮੈਂ ਇਹਦੇ ਤੋਂ ਮੁਕਤੀ ਚਾਹੁੰਦਾ।
ਆਖਿਰ ਕਦ ਤੱਕ ਜਾਰੀ ਰਹੇਗੀ?
ਦੇਖੋ, ਸਾਡੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਆਦੇਸ਼ ਆ, ਪਰਿਵਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਜਿਹੜਾ ਆਦੇਸ਼ ਤੇ ਅਪੀਲ ਕੀਤੀ ਆ, ਪਰਿਵਾਰ ਦੀ ਬਹੁਤ ਹੀ ਸਤਿਕਾਰ ਨਾਲ ਬੇਨਤੀ ਆ ਸਿੰਘ ਸਾਹਿਬ ਜੀ ਨੂੰ ਕਿ ਸਿੰਘ ਸਾਹਿਬ ਜੀ, 28 ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਵੀ ਜੇਕਰ ਭੁੱਖ ਹੜਤਾਲ ਰੱਖਣੀ ਪੈਂਦੀ ਹੈ ਤਾਂ ਸਾਡੀ ਕੌਮ ਦੀ ਤਰਾਸਦੀ ਆ। ਸਿੰਘ ਸਾਹਿਬ ਜੀ ਖੁਦ ਅਗਵਾਈ ਕਰਨ, ਰਹਿਨੁਮਾ ਨੇ ਕੌਮ ਦੇ, ਸਾਰੀ ਕੌਮ ਉਹਨਾਂ ਵੱਲ ਦੇਖਦੀ ਹੈ ਤੇ ਸਾਡਾ ਤਾਂ ਇਹੀ ਬੇਨਤੀ ਹੈ ਕਿ ਇਸ ਮੁੱਦੇ ਦਾ ਹੱਲ ਕਰਨ।